ਸਤਿ ਸ਼੍ਰੀ ਅਕਾਲ ਮਿੱਤਰੋ, ਤੁਹਾਡਾ welcome ਹੈ ਨਵੇਂ ਵਲੌਗ ਦੇ ਵਿੱਚ ਤੇ ਮੇਰੇ ਨਾਲ ਮੇਰਾ ਯਾਰ ਬਾਈ ਸਾਹਿਲ ਕਰਨ। ਤੇ ਮਹਾਰਾਜ ਦੀ ਕਿਰਪਾ ਨਾਲ ਜੇ ਫੇਰ ਅਸੀਂ ਮਤਲਬ ਵੀ ਹੁਣ ਸੇਵਾ ਲੈ ਕੇ ਚੱਲੇ ਆ, ਕੱਲ ਜਾਵਾਂਗੇ ਤੇ ਤੂੜੀ ਤੇ ਚੋਕਰ ਦੀ ਸੇਵਾ ਲੈ ਕੇ ਚੱਲੇ ਆ। ਤੇ ਪਿੱਛੇ ਜੰਗਲਾ ਪਾਇਆ ਵਾ ਤੇ ਹੁਣ ਅਸੀਂ ਲੱਦਾਂਗੇ ਬੋਰੀਆਂ ਵਿੱਚ ਚੋਕਰ ਦੀਆਂ, ਚੋਕਰ ਦੀਆਂ ਬੋਰੀਆਂ ਲੱਦ ਕੇ ਘਰ ਲੈ ਕੇ ਆਵਾਂਗੇ, ਬਾਅਦ ਚ ਲੱਦਾਂਗੇ ਟਰਾਲੀ ਵਿੱਚ ਤੂੜੀ ਤੇ ਫਿਰ ਕੱਲ ਨੂੰ ਪਾਵਾਂਗੇ ਚਾਲੇ ਤੇ ਤੁਹਾਨੂੰ ਵਲੌਗ ਦੇ ਵਿੱਚ ਦਿਖਾਉਂਦੇ ਆ ਹੁਣ ਗਾੜੀ ਗਾੜੀ।
ਨਿੱਤ ਹੀ ਪਵਾਈ ਰੱਖਦੇ, ਬਹਿ ਜਾ ਬਹਿ ਜਾ ਕਰਵਾਉਂਦੇ ਜੱਟ ਜੱਟ ਕੇ ਤੇ ਮੁੱਛ ਨੂੰ ਖੜਾਈ ਰੱਖਦੇ, ਬਹਿ ਜਾ ਬਹਿ ਜਾ ਕਰਵਾਉਂਦੇ ਜੱਟ ਜੱਟ ਕੇ ਤੇ ਮੁੱਛ ਨੂੰ ਖੜਾਈ ਰੱਖਦੇ, ਬਹਿ ਜਾ ਬਹਿ ਜਾ ਕਰਵਾਉਂਦੇ ਜੱਟ ਜੱਟ ਕੇ।
ਬਈ ਆਹ ਕਲਿੱਪ ਲੈਣੀ ਸੀ ਤਾਂ ਜਾਓ।
ਹੁਣ ਲੈਣਾ।
ਲੋ ਮਿੱਤਰੋ, ਮਹਾਰਾਜ ਦੀ ਕਿਰਪਾ ਨਾਲ ਚੌਕਰ ਲੈਣ ਤਾਂ ਅਸੀਂ ਪੰਦਰਾਂ ਬੋਰੀਆਂ ਤੇ ਹੁਣ ਹੋਰ ਵੀ ਲੈਣ ਚੱਲੇ ਆ। ਤੇ ਮੁੰਡੇ ਸਾਡੇ ਢਿੱਲੇ ਜਿਹੇ ਪੈਣ ਦੇ, ਆਉਣ ਨਹੀਂ ਡਿਆ ਕੋਈ। ਅਸੀਂ ਕਿਹਾ ਤੂੜੀ ਤਾੜੀ ਲੱਦ ਲਈਏ, ਲੱਦਣ ਨਹੀਂ ਡਿਆ ਹੈ ਬਾਈ। ਓਏ ਕਹਿ ਉਹਨਾਂ ਨੂੰ ਫੋਨ ਫਾਨ ਲਾ ਕੇ ਆਓਗਾ।
ਨਹੀਂ ਕਰਦੇ, ਫੋਨ ਆਉਣ ਲੱਗੇ ਸਾਰੇ, ਟਰਾਲੀ ਦੇ ਐਂਗਲ ਦੱਸਣ ਲੱਗੇ।
ਚਲੋ ਫਿਰ ਹੁਣ ਹੋਰ ਚੋਕਰ ਲਿਆਈਏ, ਫਿਰ ਤੁਰੀਏ।
ਚਲੋ।
ਲੋ ਮਿੱਤਰੋ, ਮੁੰਡੇ ਗਏ ਥੱਕ, ਮੁੰਡੇ ਹੁਣ ਕੱਸਣ ਦੇ ਸੀ ਐਂਗਲ। ਬਾਈ ਹੁਣਾਂ ਨੇ ਐਂਗਲ ਲਾਇਆ ਸੀ ਟਰਾਲੀ ਦੇ, ਐਂਗਲ ਕੱਸ ਕੁੱਸ ਕੇ ਤੇ ਹੁਣ ਹੋਏ ਆ ਵਿਹਲੇ।
ਐ ਥੋੜਾ
ਤੇ ਹੁਣ ਅਸੀਂ ਜਾਵਾਂਗੇ ਤੂੜੀ ਲੈਣ, ਤੂੜੀ ਦੀ ਸੇਵਾ ਸੁਵਾ ਕਰਨ ਤੇ ਫਿਰ ਤੁਹਾਨੂੰ ਗਾੜੀ ਦਿਖਾਉਂਦੇ ਆ ਹੁਣ।
ਇਹ ਨਹੀਂ
ਗੁਰੂਆ ਸਕੈਨਰ ਲਾ ਦਈਏ?
ਸਕੈਨਰ ਪਾ ਸਾਈਡ ਤੇ, ਸਕੈਨਰ ਲਾ ਦੇ ਸਾਈਡ ਤੇ। ਆਹੋ ਮੰਮਾ, ਸਾਰੀ ਕਰਾਈ ਆਪ ਹੀ ਕਰੀ ਜਾਣੀ।
ਨਹੀਂ ਚਲੋ ਹੁਣ ਆਪਣੇ ਕੋਲ ਜਿੰਨੇ ਕੁ ਹੋਏ, ਆਪਣੀ ਕੋਲ ਜਿੰਨੀ ਕੁ ਹੋਈ ਅਸੀਂ ਆਪਣੀ ਕੀਤੀ ਹਨਾ।
ਚਲੋ ਆਹ ਜਿਹਦੇ ਕੋਲ ਜਿੰਨੀ ਹੋ ਸਕਦੀ ਕਰੋ।
ਬਿਲਕੁਲ।
ਕੀ
ਗਾਣਾ ਸੁਣਾ ਦੇ ਨਾਲ ਕੋਈ।
ਚਾਦਰ ਓੜੇ ਜਾ ਖੜਾ।
ਇਹ ਸੁ- ਸੁਖਮਣਾ ਕੀ ਕਹਿਣਾ ਚਾਹੁੰਦੇ ਸੀ ਸੇਵਾ ਕਰਕੇ?
ਬਹੁਤ ਆਨੰਦ ਆਉਂਦਾ ਵੀਰ ਜੀ।
ਕੱਲੇ ਨੇ ਸੁੱਟ ਲੈਣੀ ਸਾਰੀ ਇੰਨੀ ਕਿਤੇ ਕਹਿ।
ਨਹੀਂ ਵੀਰ ਜੀ, ਸਵੇਰੇ ਲਵਾਂਗੇ, ਫਿਰ ਪਤਾ ਲੱਗੂਗਾ।
ਕੱਲ ਲਾ ਦੇ ਲੋ ਲਾ ਵੀ ਲਵਾਂਗੇ। ਮਮਾ ਕੀ ਕਰੇ?
ਰਿੰਕੂ ਘਰੋਂ, ਰਿੰਕੂ ਕੋਲੋਂ ਪਾਣੀ ਦਾ ਕਹਿੰਦਾ। ਰਿੰਕੂ ਦੇ ਮੈਂ ਇੱਕ ਮਿੰਟ ਮਸਲ ਦਿਖਾਈ ਰਿੰਕੂ ਦੇ। ਓਏ ਆਉਣ ਲੱਗਾ ਹੀ ਬਾਹਰ।
ਮਸਾ ਰਿੰਕੂ ਅੰਦਰ ਗਿਆ ਜੇ।
ਓਏ ਆਈ ਓਏ ਸਾਰੇ ਓਏ ਆ ਗਏ, ਆ ਗਏ ਜੋ।
ਲੈ ਟੀ-ਸ਼ਰਟ ਪਾਇਆ, ਮਸਲ ਹੀ ਨਹੀਂ ਰਹੇ ਤੇ।
ਲੋ ਮਿੱਤਰੋ, ਮੁੰਡੇ ਕਰ ਕੁਰ ਕੇ ਤੂੜੀ ਦੀ ਸੇਵਾ ਤੇ ਆ ਗਿਆ ਤੇ ਕੌਫੀਆਂ ਕੂਫੀਆਂ ਪੀਂਦੇ ਆ। ਪਰਨੇ ਪਰਨੇ ਖਿੱਲਰ ਗਏ ਸਾਰਿਆਂ ਦੇ। ਉੱਪਰ ਫਾਰਮ ਵਾਲੇ, ਉੱਪਰ ਫਾਰਮ ਵਾਲੇ, ਉੱਪਰ ਫਾਰਮ ਵਾਲੇ ਵੇਖ ਲੋ ਖਰੀ ਮੂੰਹ
ਬੰਨੇ ਉਤਰਾਂ ਦੇ ਇਹਦੇ।
ਸਾਰੇ ਦੁਨੀਆ ਨੂੰ
ਲੈ ਵੀ ਸੇਮ ਉਹੀ ਲੱਗਦਾ ਹੀ ਬਾਈ, ਗੋਲ ਪਰਨਾ ਬੰਨ ਕੇ।
ਸਾਰੇ ਦੁਨੀਆ ਨੂੰ ਐ ਮਣਾ, ਸਾਰੀ ਦੁਨੀਆ ਨੂੰ ਬਸ ਪਾ ਕੇ ਰਾਜੀਨਾਮਾ ਕਰ ਲਿਆ।
ਹਾਂ ਸਹੀ ਗੱਲ ਆ, ਸਾਰੀ ਦੁਨੀਆ ਨੇ ਹੱਥ ਚ ਪਾ ਕੇ ਆਪ ਰਾਜੀਨਾਮਾ ਕਰਕੇ ਉੱਪਰ ਫਾਰਮ ਵਾਲੇ।
ਉਹਨਾਂ ਨੇ ਆਹ
ਚਲੋ ਓਏ ਤੇ ਚਾਹ ਪੀਓ ਫਿਰ ਤੇ ਆਪਾਂ ਕਰੀਏ ਹੁਣ ਚੌਕਰ ਦਾ ਕੰਮ ਕਰੀਏ।
ਉਦਾਂ ਹੀ ਕੋਈ ਤੂੜੀ ਲੱਗ ਭਾਜੀ।
ਆ ਦੂਜੀਆਂ ਪੰਦਰਾਂ।
ਆਪਣੇ ਬਾਈ ਜੀ ਕਾਲੂ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਸਾਰੇ ਠੀਕ ਠਾਕ ਜੀ? ਤੁਹਾਨੂੰ ਪਤਾ ਪੰਜਾਬ 'ਚ ਕਿੰਨਾ ਪਾਣੀ ਆ ਚੁੱਕਿਆ ਹਰ ਸਾਈਡ ਤੇ, ਤੇ ਸਾਰੇ ਲੋਕੀ ਸੇਵਾ ਲੈ ਕੇ ਜਾਣ ਡੇ ਨੇ। ਇੱਦਾਂ ਫਿਰ ਆਪਣੇ ਪਿੰਡ ਦੇ ਮੁੰਡਿਆਂ ਨੇ ਵੀ ਸਲਾਹ ਕੀਤੀ ਕਿ ਥੋੜ੍ਹੀ ਸੇਵਾ ਕਰਨੀ ਚਾਹੀਦੀ ਹੈ। ਤੇ ਹੁਣ ਆਪਾਂ ਪਸ਼ੂਆਂ ਵਾਸਤੇ ਚਾਰਾ ਲੈ ਕੇ ਚੱਲੇ, ਚੋਕਰ ਵੀ, ਤੇ ਆ ਆਪਣੇ ਸਾਰੇ ਸੇਵਾਦਾਰ ਜੀ ਪਿੰਡ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤ ਬਾਬਾ ਨਾਮਦੇਵ ਜੀ ਦੀ ਨਗਰੀ ਤੋਂ ਨੌਜਵਾਨਾਂ ਨੇ ਮਤਲਬ ਕਿ ਆਪਾਂ ਤੂੜੀ ਦਾ, ਚੋਕਰ ਦਾ ਤੇ ਆਪਣਾ ਚਾਰੇ ਦਾ ਲੰਗਰ ਲੈ ਕੇ ਚੱਲੇ ਆ ਰਮਦਾਸ ਆਪਣਾ, ਤੇ ਜਿੱਥੇ ਹੜ੍ਹ ਆਏ ਆ। ਤੇ ਅਸੀਂ ਇਹ ਆਪ ਹੀ ਮਤਲਬ ਕਿ ਨੌਜਵਾਨਾਂ ਨੇ ਜਾਂ ਬਾਹਰ ਦੇ ਸਾਥੀਆਂ ਨੇ ਸਾਡਾ ਸਾਥ ਦਿੱਤਾ ਆ। ਕਿਸੇ ਵੀ ਮੋਹਤਬਾਰ ਨੇ ਪਿੰਡ ਦੇ ਨੇ ਕੋਈ ਸਾਥ ਨਹੀਂ ਦਿੱਤਾ। ਅਸੀਂ ਜੋ ਵੀ ਕਰਨੇ ਆ, ਅਸੀਂ ਆਪਣੇ ਸਿਰ ਤੇ ਕਰਨੇ ਆ, ਜੋ ਵੀ ਨੌਜਵਾਨ ਆ ਮਤਲਬ ਕਿ ਸਾਡੇ ਪਿੰਡ ਦੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਮੁੰਡਿਆਂ ਨੇ ਪਾਤੇ ਆ ਹੁਣ ਚਾਲੇ। ਵੇਖੋ ਕਾਲੂ ਪਿੱਛੇ ਬੈਠਾ ਆਪਣਾ ਹੈ। ਤੇ ਚਾਲੇ ਆਪਾਂ ਪਾਤੇ ਆ ਤੇ ਹੁਣ ਤੁਹਾਨੂੰ ਉੱਥੇ ਰਮਦਾਸ ਜਾ ਕੇ ਫਿਰ ਤੁਹਾਨੂੰ ਦਿਖਾਉਂਦੇ ਆ ਕਿ ਹੁਣ ਕਿੰਨਾ ਕੁ ਪਾਣੀ ਆ। ਤੇ ਅੱਗੇ ਅੱਗੇ ਵੇਖੋ ਹੁਣ ਜੋਤੀ ਦੇ ਸਾਹਿਲ ਗਾੜੀ ਪਏ ਆ, ਹੌਲੀ ਹੌਲੀ ਜਾਣਾ, ਹੌਲੀ ਹੌਲੀ। ਲਓ ਵੀ ਮਿੱਤਰੋ, ਫਤਿਹਗੜ੍ਹ ਪਹੁੰਚ ਗਏ ਆਪਾਂ ਤੇ ਮੁੰਡੇ ਲੱਦੀ ਜਾਂਦੇ ਪਾਣੀ। ਮੈਂ ਕਿਹਾ ਚਲੋ ਪਾਣੀ ਦੀ ਸੇਵਾ ਵੀ ਕਰ ਲਈਏ। ਤੁਸੀਂ ਵਿਹਲੇ ਬੈਠੇ, ਤੁਸੀਂ ਵੀ ਸੇਵਾ ਸੁਵਾ ਕਰ ਲਓ ਕੋਈ।
ਵੀਹ ਘੱਟ ਪੰਜ ਸੌ ਹੋ ਗਈ ਨਾ,
ਖਾਣੇ ਸੇਵਾ ਹੀ ਆ। ਪੇਟੀਆਂ
ਦੋ ਵੀਹ ਘੱਟ ਪੰਜ ਸੌ ਬੜੀ ਹੈ ਨਾ ਬੋਤਲ। ਚੌਵੀ ਵੀਹ ਵੀਹ ਤੇ ਚੌਵੀ ਇੱਕ ਚ ਤੇ ਚਾਰ ਸੌ ਅੱਸੀ ਹੋ ਗਈਆਂ ਬੋਤਲਾਂ।
ਕਿੰਨੀ ਪੇਟੀ ਲੱਦੀ ਗਈ ਆ? ਵੀਹ ਵੀਹ ਪੇਟੀ। ਚਲੋ ਫਿਰ।
ਬੋਰਾ ਥੋੜੀ ਜਣੀ ਪੇਟੀ ਪੇਟੀ ਲੈ ਲੈਣੀ ਆ।
ਇਹ ਏਦਾਂ ਕਹਿਣ ਕਹਿੰਦਾ ਕੁਲਫੀ ਲਿਆ ਕੇ, ਕਹਿੰਦਾ ਕਿਹੜੀ, ਕਹਿੰਦਾ ਐਗਜ਼ਾਮਪਲ ਦੇ ਰਿਹਾ ਯਾਰ।
ਲਓ ਮਿੱਤਰੋ, ਬੱਦੋਵਾਲ ਲਾ ਕੇ ਪਹੁੰਚ ਗਏ ਆਪਾਂ ਤੇ ਲੰਗਰ ਲੱਗਾ ਇੱਥੇ। ਇਹ ਰਮਦਾਸ ਕਹਿੰਦੇ ਮੇਲਾ ਹੈ ਨਾ ਬਾਬਾ ਜੀ ਦਾ, ਤੇ ਉਹਦੇ ਕਰਕੇ ਲੰਗਰ ਲੱਗਾ ਇੱਥੇ। ਵੇਖੋ ਮੁੰਡੇ ਹੁਣ ਤੇ ਜਲੇਬ ਜਲੇਬ ਕਰਿਆ ਲੈ ਆ।
ਛਕੋ ਬਾਬਾ ਜੀ, ਦੇਸੀ ਘਿਓ ਦੇ,
ਇੰਨੇ ਟਾਈਗਰ ਕਿੰਨੇ ਲੈਣ ਤੇ ਆ ਜੋਤੀ?
ਦੇਸੀ ਘਿਓ ਦੇ ਆ ਤੇ ਹਰਮਨ ਜੀ, ਦੇਸੀ ਘਿਓ ਦੇ ਦਰਸ਼ਨ ਕਰਾਓ।
ਦੇਸੀ ਘਿਓ ਦੀਆਂ ਆਏ ਹੋਏ ਸਵਾਦ ਹੈ
ਹਾਂਜੀ ਵੀਰ ਜੀ,
ਕਹਿੰਦਾ ਜਿੰਨੇ ਮਰਜ਼ੀ ਵੰਡ ਦਾਂਗੇ।
ਪੂਰੀਆਂ ਪੂਰੀਆਂ ਘੈਂਟ। ਪਾਪਾ ਕੀ ਵੈਰੀਫਾਈ ਕਰਕੇ ਗਏ ਕਿ ਸਹੀ ਆ?
ਨਹੀਂ, ਪਾਪ ਮੰਮਾ ਤੇ ਪਾਪਾ ਸੁੱਕੀ ਰਸਤ ਲੈ ਕੇ ਗਏ ਆ, ਦਾਲ ਆਟਾ ਸਾਰਾ ਕੁਝ ਛੋਟੇ ਹਾਥੀ ਦੋਨਾਂ ਵਿੱਚ ਪਹੁੰਚ ਗਿਆ ਵਾ।
ਅੱਛਾ ਅੱਛਾ ਅੱਛਾ।
ਤੇ ਆਪਾਂ ਲੈ ਕੇ ਜਾਂਦੇ ਤੂੜੀ।
ਸੁਮਣਾ ਜੀ, ਤੂੰ ਚੱਲ ਛੱਡ ਗੱਲਾਂ, ਜਲੇਬ ਦੱਸ, ਜਲੇਬ ਘੈਂਟ ਦੇਸੀ ਘਿਓ ਵਾਲੇ।
ਇਹ ਬਹੁਤ ਵਧੀਆ ਬਣੇ ਆ। ਸਾਰੀ ਸੰਗਤ ਛੱਕ ਕੇ ਜਾਣ ਡਈ, ਉਹ ਵੇਖੋ ਦਰਸ਼ਨ ਕਰਾਓ ਸੰਗਤ ਦੇ।
ਸਹੀ ਗੱਲ ਆ।
ਚਾਹ ਬਹੁਤ ਜ਼ਿਆਦਾ ਵਧੀਆ।
ਚਾਹ ਵੀ ਬਹੁਤ।
ਹਾਂਜੀ ਵੀਰ ਜੀ, ਹੁਣ ਅਸੀਂ ਆਏ ਧਰਮਾਬਾਦ ਪਿੰਡ 'ਚ ਤੇ ਜਿੰਨੇ ਲੋੜਵੰਦ ਬੰਦੇ ਜਿਨ੍ਹਾਂ ਨੂੰ ਲੋੜ ਆ ਉਹ ਆ ਗਏ ਆ। ਤੂੜੀ ਚੋਖਰ
ਕਿੱਥੋਂ ਦਾ ਮਰ ਆ?
ਟੀਮ ਲੱਗੀ ਆਪਣੀ ਜੋਰਾਂ ਸ਼ੋਰਾਂ ਨਾਲ ਭਰਦੇ ਬਾਈ।
ਆਹੋ ਆਹੋ ਆਹੋ। ਫੜੋ ਓਏ।
ਆਪਾਂ ਕਿਹੜੇ ਪਿੰਡ 'ਚ ਅਸੀਂ ਆ ਗਏ ਆ? ਮਾਛੀਵਾਲ ਪਿੰਡ ਆ ਗਿਆ। ਤਾਂ ਵੇਖੋ ਯਾਰ, ਦਿਲ ਘਰ ਵੇਖੋ ਡਿੱਗਾ। ਓਏ ਹੋਏ, ਨੁੱਕਰ ਜੀ ਲਾਥੀ ਗਈ ਗੁਰੂ ਜੀ।
ਵੀਰ ਬਹੁਤ ਸੇਵਾ ਕਰਨ ਡੇ ਆ, ਉਹਦੀ ਬੰਨ ਬੰਨਣ ਡੇ ਆ।
ਮੈਂ ਨਾ ਬੰਨ ਬੰਨਣ ਦੀ ਆ ਕੋ ਬਹੁਤ ਸੇਵਾ ਚੱਲਣ ਦੀ ਆ ਮਹਾਰਾਜ ਦੀ ਕਿਰਪਾ ਨਾਲ। ਬਹੁਤ ਟਰੈਕਟਰ ਤੇ ਟਰੈਕਟਰ ਆਉਂਦੇ ਆ, ਪਰ ਯਾਰ ਲੋਕਾਂ ਦੇ ਜਿਹੜੇ ਘਰ ਡਿੱਗ ਗਏ ਆ ਨਾ, ਬਹੁਤ ਮਾੜਾ ਯਾਰ ਹੋਇਆ।
ਸੜਕਾਂ ਹੀ ਟੁੱਟ ਗਈਆਂ ਸਾਰੀਆਂ।
ਚਲੋ ਯਾਰ, ਆਪਾਂ ਵੀ ਚਾਲੇ ਪਾਈਏ ਹੁਣ।
ਐਨੂੰ
ਸਹੀ ਗੱਲ ਆ। ਲਓ ਵੀ ਮਿੱਤਰੋ, ਰਮਦਾਸ ਪਹੁੰਚ ਗਿਆ ਤੇ ਵੇਖੋ ਇੱਧਰ ਪਾਣੀ। ਮੈਂ ਨਾ ਲੋਕਾਂ ਦੀਆਂ ਫਸਲਾਂ ਸਾਰੀਆਂ ਤਬਾਹ ਹੋਈਆਂ ਵਾ। ਬੱਲੇ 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 ਬੱਲੇ, ਬਹੁਤ ਪਾਣੀ ਚੜਿਆ ਲੋਕਾਂ ਦਾ। ਵਾਹਿਗੁਰੂ ਮਿਹਰ ਕਰੇ, ਪਾਣੀ ਛੇਤੀ ਤੋਂ ਛੇਤੀ ਥੱਲੇ ਹੋਵੇ ਤੇ ਯਾਰ ਇੱਥੇ ਨਾ ਸਭ ਕੁਝ ਠੀਕ ਹੋਵੇ। ਮੈਂ ਨਾ ਬਹੁਤ ਜ਼ਿਆਦੀ ਸਮੈਲ ਆਉਂਦੀ ਤੋਂ ਗੰਦੀ।
ਹਰ ਸਾਲ ਪੰਜਾਬ 'ਚ ਬਹੁਤ ਨੁਕਸਾਨ ਹੁੰਦਾ, ਕੋਈ ਨਾ ਕੋਈ ਹੁੰਦਾ ਰਹਿੰਦਾ ਪੰਜਾਬ 'ਚ।
ਕਿੱਦਾਂ?
ਚੀਮਾ ਨੂੰ ਨਾਲ ਵੱਡਾ
ਪੰਜਾਬ ਨੂੰ ਬਹੁਤ ਮਾ- ਮਾਰਾਂ ਵੱਜੀਆਂ, ਪਰ ਪੰਜਾਬ ਨਹੀਂ ਡੋਲਦਾ।
ਸਹੀ ਗੱਲ ਹੈ, ਇਹ ਵੀ ਗੱਲ ਤੇਰੀ ਸਹੀ ਹੈ ਤੇ ਮਾਰਾਂ ਬਹੁਤ ਵੱਜੀਆਂ ਪੰਜਾਬ ਨੂੰ, ਪਰ ਪੰਜਾਬ ਸਹੀ ਗੱਲ ਹੈ ਕਿ ਪੰਜਾਬ ਨਹੀਂ ਡੋਲਿਆ। ਵੇਖੋ ਫਸਲਾਂ, ਸਾਰੀਆਂ ਫਸਲਾਂ ਤਬਾਹ ਹੋ ਗਈਆਂ ਲੋਕਾਂ ਦੀਆਂ।
ਪੰਜਾਬ ਕਦੀ ਘਬਰਾਇਆ ਨਹੀਂ ਕਿ ਆਹ ਕੰਮ ਆਪਾਂ ਨਹੀਂ ਕਰ ਸਕਦੇ। ਹਰ ਪ੍ਰੋਬਲਮ ਦਾ ਤੁਹਾਨੂੰ ਪਤਾ ਵਾ, ਡਟ ਕੇ ਸਾਹਮਣਾ ਕਰਦੇ ਨੇ।
ਬੱਲੇ ਬੱਲੇ ਬੱਲੇ, ਮੈਂ ਨਾ ਧੰਨ ਹੈ ਜਿਗਰਾ ਇਹਨਾਂ ਦਾ ਯਾਰ ਬੰਦਿਆਂ ਦਾ, ਜਿਹੜੇ ਯਾਰ ਝੱਲੀ ਜਾਂਦੇ ਇਹਨਾਂ ਕੁਝ। ਆਹ ਸੜਕਾਂ ਦੇ ਥੱਲਿਓਂ ਦੀ ਪਾਣੀ ਹੋ ਕੇ ਗਿਆ ਵਾ। ਆਹ ਵੇਖੋ, ਇੱਧਰ ਵੇਖੋ, ਸੜਕਾਂ ਦੇ ਥੱਲਿਓਂ ਦੀ ਪਾਣੀ ਲੰਘਿਆ ਵਾ।
ਸੜਕਾਂ ਵੇਖੋ ਕਿੰਨੀਆਂ ਕਿੰਨੀਆਂ ਉੱਚੀਆਂ ਹੋ ਗਈਆਂ ਵਾ, ਥਾਂ ਜਿਹੜਾ ਲਾਗੇ ਵੀ ਕਿੰਨਾ ਨੀਵਾਂ ਹੋ ਗਿਆ।
ਬੱਲੇ ਬੱਲੇ ਬੱਲੇ, ਆ ਵੇ ਫਸਲਾਂ ਵੇਖੋ ਫਸਲਾਂ। ਮੈਂ ਨਾ ਗਾਲੀ ਝੋਨਾ ਜਿਹੜਾ ਵਾ, ਝੋਨਾ ਪਾਣੀ ਦੇ ਨਾਲ ਗਲ ਹੀ ਗਿਆ ਪੂਰਾ।
ਉਹ ਵੀ ਕੁੱਤਾ ਜਿਹੜਾ ਬਾਪੂ ਨੇ ਬਚਾਇਆ ਸੀ।
ਲੋ ਮਿੱਤਰੋ, ਅਸੀਂ ਹੁਣ ਜਾਂਦੇ ਆ ਜੱਸੀ ਦੇ ਪਿੰਡ। ਜੱਸੀ ਕੀ ਨਾਂ ਪਿੰਡ ਦਾ?
ਧਰਮਾਬਾਦ।
ਧਰਮਾਬਾਦ। ਧਰਮਾਬਾਦ ਜਾ ਕੇ ਤੇ ਉੱਥੋਂ ਗਾੜੀ ਆਪਾਂ ਜਾਵਾਂਗੇ, ਕੀ ਪਿੰਡ ਦਾ ਨਾਂ ਹੈ?
ਕੋਨੇ
ਘੋਨੇਵਾਲ। ਘੋਨੇਵਾਲ ਜਾਵਾਂਗੇ। ਤੇ ਇਹ ਜੱਸੀ ਆ, ਤੇ ਇਹ ਜੱਸੀ ਪਤਾ ਕਿਹੜਾ ਵਾ? ਉਹ ਵਾਲਾ ਜੱਸੀ ਆ ਜਿਹੜਾ ਫੜਿਆ ਗਿਆ।
ਅਸੀਂ ਤੂੰ ਆ,
ਉਹ ਜੱਸੀ ਤੂੰ ਐ, ਉਹ ਜੱਸੀ ਆ ਏ।
ਤੂੰ ਜਾਣਦਾ ਇਹਨੂੰ, ਰਿਸ਼ਤੇਦਾਰ ਸਾਡਾ।
ਤੇ ਚਲੋ ਘੋਨੇਵਾਲ ਜਾ, ਘੋਨੇਵਾਲ, ਧਰਮਾਬਾਦ, ਘੋਨੇਵਾਲ ਪਹਿਲਾਂ ਧਰਮਾਬਾਦ, ਫੇਰ ਘੋਨੇਵਾਲ ਹਨਾ। ਤੇ ਘੋਨੇਵਾਲ ਜਾ ਕੇ ਤੁਹਾਨੂੰ ਵੀਰ ਜੀ ਦਿਖਾਉਨੇ ਆ ਹੁਣ ਕਿ ਪਾਣੀ ਕਿੰਨਾ ਗਿਆ ਝੋਨੇ ਵਾਲ, ਜਿੱਥੋਂ ਵੱਡਾ ਬੰਨ ਟੁੱਟਾ, ਜਿੱਥੋਂ ਵੱਡਾ ਬੰਨ ਟੁੱਟਾ।
ਭਾਜੀ ਜਿੰਨੀ ਸੰਗਤ ਦੀ ਸੇਵਾ ਕਰਦੇ ਆ ਨਾ ਲੋਕ। ਧੰਨਵਾਦ।
ਆ ਸਾਰੀ ਸੜਕ ਬਹਿ ਗਈ। ਉਹ ਮਿੱਤਰੋ, ਇੱਥੇ ਸੜਕ ਸਾਰੀ ਬਹਿ ਗਈ ਆ ਤੇ ਵੇਖੋ ਪਾਣੀ ਇੱਧਰ। ਯਾਰ ਇੱਥੇ ਫਰੋਡ ਬਹੁਤ ਚੱਲਣ ਦਿਆ, ਬਹੁਤ ਜ਼ਿਆਦਾ ਫਰੋਡ ਚੱਲਣ ਦਿਆ ਵਾ।
ਬਾਬਾ ਜੀ ਪਿੱਛੇ ਗੱਲ ਹੋਣ ਡਈ ਕਿ ਲੋਕੀ ਤੂੜੀਆਂ ਲੈ ਕੇ ਵੇਚੀ ਜਾਂਦੇ ਨੇ ਪੈਸਿਆਂ ਦੀ, ਉਹ ਗੱਲ ਸਹੀ ਨਹੀਂ ਆ ਨਾ ਫਿਰ ਲੋਕਾਂ ਵਾਸਤੇ।
ਵੇਖੋ ਝੋਨਾ ਯਾਰ ਕਿੰਨਾ ਡੁੱਬ ਗਿਆ। ਮਤਲਬ ਕਿ ਲੋਕੀ ਐਵੇਂ ਨਾ ਸੜਕਾਂ ਤੇ ਖਲੋ ਕੇ ਤੇ ਐਵੇਂ ਚੋਕਰ ਦੀ ਬੋਰੀ ਲਵਾ ਲੈਂਦੇ ਆ। ਚਲੋ ਹੁਣ ਅਸੀਂ ਤੇ ਡੰਗਰ ਵੇਖ ਕੇ ਨਾ, ਉਹਨਾਂ ਦੇ ਘਰੇ ਜਾ ਕੇ ਡੰਗਰ ਵੇਖ ਕੇ ਜੇ ਉਹਨਾਂ ਕੋਲ ਕੱਖ ਹੈਗਾ ਨਹੀਂ ਆ ਤੇ ਫੇਰ ਅਸੀਂ ਮਤਲਬ ਕਿ ਦੇਖਦੇ ਆ ਉਹਨਾਂ ਨੂੰ ਚੋਕਰ ਚਾਕਰ। ਵੇਖੋ ਪਾਣੀ ਇੱਧਰ, ਬੱਲੇ ਬੱਲੇ ਬੱਲੇ, ਮਹਾਰਾਜ ਮਿਹਰ ਕਰੇ। ਵੇਖੋ ਬੰਨ ਟੁੱਟਾ ਤੇ ਕਿੰਨਾ ਪਾਣੀ ਆਇਆ ਵਾ। ਓਹੋ, ਜੱਸੀ, ਆ ਆਪਣਾ ਪਿੰਡ ਅਗਲਾ ਆੜਾ, ਇਹ ਕਿਹੜਾ ਪਿੰਡ ਸੀ ਨਾਂ ਕੀ? ਧਰਮਾਬਾਦ।
ਵੀਰ ਜੀ, ਤੁਸੀਂ ਭੁੱਲ ਕੋ ਜਾਂਦੇ ਰਹੇ ਹਰ ਵਾਰੀ ਨਾ।
ਕੀ ਆ ਮੂਸੇ ਵਾਲੇ ਦੀ ਹਵੇਲੀ? ਉਹ ਉੱਥੇ ਤੁਹਾਨੂੰ ਨਾ ਮੂਸੇ ਵਾਲੇ ਦੀ ਹਵੇਲੀ ਦਿਖਾਉਨੇ ਗਾੜੀ।
ਹਾਂਜੀ ਵੀਰ ਜੀ, ਅਸੀਂ ਆਏ ਪਿੰਡ ਧਰਮਾਬਾਦ ਤੇ ਆਹ ਹਵੇਲੀ ਚੈੱਕ ਕਰੋ। ਇਹ ਆਪਣੇ ਯਾਰ ਦੋਸਤ ਦੀ ਹਵੇਲੀ ਆ,
ਮੈਂ ਨਾ ਜਿੱਦਾਂ ਨਾ ਰਵਿੰਦਰ ਪੂਰੀ ਮਲਕੀ ਉਹਨਾਂ ਦੀ ਮਲਕੀ ਸਿੱਧੂ ਮੂਸੇ ਵਾਲੇ ਵਰਗੀ ਬਣਾਈ, ਸੇਮ ਟੂ ਸੇਮ ਚੀਜ਼ ਬਣਾਈ, ਬਹੁਤ ਸੋਹਣੀ ਚੀਜ਼ ਬਣਾਈ ਹੈ।
ਪੂਰੀ ਉਸ ਤਰ੍ਹਾਂ ਹੀ ਸੇਮ। ਅਸੀਂ ਲੰਘਣੇ ਚੱਲ ਅਨਵੀਰਾਂ ਦਾ ਵੇਖ ਕੇ ਜਾਓ।
ਸਾਡੇ ਯਾਰ ਮਿੱਤਰ ਹੀ ਆ, ਉਹਨਾਂ ਦੀ ਆ।
ਹੂੰ ਚੈੱਕ ਕਰੋ ਪੂਰਾ ਉਹ ਮਾਹੌਲ ਜੀ।
ਮਤਲਬ ਕਿ ਇਹ ਮਤਲਬ ਕਿ ਪੂਰੀ ਚੀਜ਼ ਹਨਾ ਉਹੋ ਜਿਹੀ ਸੇਮ ਟੂ ਸੇਮ।
ਅਜੇ ਰੈਡੀ ਹੋਣ ਡਿਆ ਕੰਮ।
ਮਰਸਡੀ ਵੇਖ ਉਧਰ,
ਗੱਡੀ ਦੀ ਵੀਡੀਓ ਉਹਦੀ ਰੋਕ ਦੀ
ਆ ਜਾ
ਇਹ ਮਰਸਡੀ ਆਂਦੇ ਤਿਆਰ ਕਰਾਉਣੀ ਆਪਾਂ। ਨਾਟ ਕੇ ਬਹੁਤ ਵਧੀਆ ਤਿਆਰ ਕਰਾਇਆ ਵੀਰ ਨੇ।
ਪੂਰਾ ਉਹ ਹੀ ਮੈਂ ਨਾ ਫੀਲ ਵੀਰ ਜੀ।
ਇੱਧਰ ਵੇਖ ਓਏ,
ਲਓ ਵੀਰ ਜੀ ਵੇਖੋ, ਚੈੱਕ ਕਰੋ।
ਮੈਂ ਨਾ ਵੇਖ ਇੱਧਰ ਕੀ ਬਣਿਆ ਵਾ, ਪਾਣੀ ਨਾਲ ਗਾਰਿਆ ਆਇਆ।
ਹਾਂ,
ਬੱਲਾ ਬੱਲਾ ਬੱਲਾ, ਮੈਂ ਨਾ ਇੱਥੋਂ ਤੱਕ ਪਾਣੀ ਚੜਿਆ ਗੱਡੀ ਦੇ ਹਨਾ।
ਕੰਮ ਖਰਾਬ ਪੂਰਾ ਇੱਧਰ। ਹੂੰ ਗੱਡੀ ਪੂਰੀ ਤੇ ਬੜੀ ਗਾਰੇ।
ਬੱਲੇ ਬੱਲੇ ਬੱਲੇ, ਮਹਾਰਾਜ ਮਿਹਰ ਕਰੇ।
ਵੇਖੋ ਕਿਦਾਂ।
ਦੋ ਚੀਜ਼ਾਂ ਹੀ ਉਹ ਲੈ ਗਏ ਆ ਮਾਮਾ, ਸਾਰੀ ਡੁੱਬ ਗਈ ਸੀ।
ਲੋ ਮਿੱਤਰੋ, ਅਸੀਂ ਆ ਗਏ ਹੁਣ ਜੱਸੀ ਦੇ ਘਰ। ਚਲੋ ਗੁਰੂਆ, ਜੱਸੀ ਦਾ ਘਰ ਤੇ ਆ ਕੋ ਟੋਏ ਪੈ ਗਏ ਆ, ਬਹਿ ਹੀ ਗਿਆ ਵਾ।
ਪਿਛਲੇ ਕਮਰੇ ਬਹਿ ਹੀ ਗਏ ਆ,
ਬੱਲੇ ਬੱਲੇ ਬੱਲੇ, ਜੱਸੀ ਕਹਿੰਦਾ ਕਿ ਇੱਧਰ ਵੀ ਪਾਣੀ ਬਹੁਤ ਜ਼ਿਆਦਾ ਆਇਆ ਸੀ।
ਥੱਲੇ ਦੀ ਪਾਣੀ ਆਇਆ ਇਹਨਾਂ ਦੇ ਪਿੱਛੋਂ ਪੈਲੀ।
ਜੱਸੀ ਕਿੱਦਾਂ ਮਤਲਬ ਕਿ ਵਾਹਵਾ ਪਾਣੀ ਆ ਗਿਆ ਸੀ ਓਏ?
ਕਿੱਥੋਂ ਤੱਕ ਸੀ? ਕਿੰਨਾ ਕੁ ਪਾਣੀ?
ਪਾਣੀ ਆ ਵੀਡੀਓ ਹੈਗੀ ਮੇਰੇ ਕੋਲ ਘਰ ਦੇ ਨਾਲ ਦੀ।
ਜੱਸੀ ਦੀ ਫੋਟੋ ਵੇਖੋ ਇੱਧਰ, ਆ ਮਾਈ ਗॉड।
ਇੰਨਾ ਇੰਨਾ ਪਾਣੀ ਹੈ
ਤੇ ਇਹ ਮਤਲਬ ਕਿ ਜੱਸੀ ਦਾ ਘਰ, ਪਿਛਲੇ ਮਤਲਬ ਕਿ ਜਿਹੜੇ ਕਮਰੇ ਉਹ ਤੇ ਮਤਲਬ ਕਿ ਬਹਿ ਗਏ ਪਾਣੀ ਦੇ ਨਾਲ, ਤੇ ਗਾੜੀ ਗਾੜੀ ਚਲੋ ਠੀਕ ਆ, ਗਾੜੀ ਫਰਸ਼ ਓਕੇ ਏਅਰਪੋਰਟ ਆ। ਜੱਸੀ ਨੇ ਹੁਣ ਬਣਾ ਲਈ ਚਾਹ ਤੇ ਅਸੀਂ ਚਾਹ ਪੀ ਕੇ ਜਾਵਾਂਗੇ ਘਰੋਂ। ਆ ਅੱਗੋਂ ਇਹ ਸਾਰਾ ਕੁਝ ਇੱਥੇ ਠੀਕ ਹੈ। ਬਾਕੀ ਪਿਛਲੇ ਜਿਹੜੇ ਕਮਰੇ ਆ ਉੱਥੇ ਮਤਲਬ ਕਿ ਪਾਣੀ ਆ ਗਿਆ, ਜਦੋਂ ਪਿਛਲੀ ਮਤਲਬ ਕਿ ਕੰਧ ਦੇ ਨਾਲ ਲੱਗ ਗਿਆ ਤਾਂ ਉਹਦੇ ਕਰਕੇ ਨਾ ਪਿਛਲੇ ਕਮਰੇ ਬਹੁਤ ਬਹਿ ਹੀ ਗਏ, ਪਿੱਛੇ ਨੂੰ ਡਿੱਗ ਹੀ ਗਏ ਆ।
ਇੱਥੇ ਪ੍ਰੈਸ਼ਰ ਵਾਲਾ ਕਿ ਦੂਜੇ ਸਿੰਪਲ ਹੀ ਆ?
ਦੂਜਾ ਹੀ ਤਾਂ ਕਰਕੇ ਫਿਰ।
ਚੱਲੀਏ ਓਏ।
ਚਲੋ ਜੀ ਆਪਾਂ ਹੁਣ ਓ ਸ੍ਰੀ ਅਕਾਲ। ਆਪਾਂ ਹੁਣ ਤੁਰ ਪਏ ਆ, ਆਪਾਂ ਹੁਣ ਅਗਲੇ ਪਿੰਡ ਚੱਲੇ ਆ ਗੋਨੇਵਾਲ। ਇੱਥੇ ਸੇਵਾ ਕਰਤੀ ਤੂੜੀ ਦੀ, ਹੁਣ ਪਾਤੇ ਚੱਲਦੇ।
ਲਾਓ ਬਈ ਟ੍ਰੇਨ ਜਾ।
ਥੋੜਾ ਨਾ ਨਾਂ ਦੀ ਮਿਸਟੇਕ ਹੁੰਦੀ ਆ, ਗੋਨੇ ਵਾਲ ਨਹੀਂ ਆ, ਘੋਨੇ ਵਾਲ ਆ। ਤੇ
ਚਲੋ ਜੋ ਵੀ ਆ, ਸਾਲਿਆ ਜਿਹੜੇ ਉੱਤੇ ਗਾਣੇ ਉਹ ਚੱਲਣ ਡੇ ਭੰਗੂ ਫਰਸ਼ ਨਹੀਂ ਹੁੰਦੇ ਜਿਹੜਾ ਇੱਥੇ ਉਹ ਚੱਲਣਾ।
ਮਾਛੀ ਮਾਛੀ ਵਾਹਾ ਵਾਹਲਾ ਇਦਾਂ ਦਾ ਪਿੰਡ ਦਾ ਕੋਈ ਨਾਂ ਆ, ਉੱਥੇ ਆ ਗਏ ਆ।
ਉਮਰ ਰਾਹ ਮਾ ਪਿੱਛੇ ਛੱਡ ਆਏ ਵੀਰਾਂ ਦਾ ਰਾ- ਓ ਯਾਰ
ਤੇ ਤੁਸੀਂ ਬੰਨ ਜਿੱਥੇ ਆ ਉਹਦੇ ਲਾਗੇ ਆ, ਲੋਕਾਂ ਦਾ ਬਹੁਤ ਮੰਦਾ ਹਾਲ ਆ। ਵੇਖੋ ਯਾਰ ਗੁਰੂਆ, ਤਾਰਾਂ ਟੁੱਟੀਆਂ ਪਈਆਂ, ਸਾਰਾ ਕੁਝ ਵੇਖ ਲਓ।
ਓਏ ਵੀਰ ਜੀ, ਵਲੋਗ ਛੱਡ ਦੋ।
ਬੱਲੇ ਬੱਲੇ ਬੱਲੇ।
ਉਹ ਕਹਿੰਦਾ ਵੀਰ ਮੈਂ ਰਾਹ ਦਿਖਾਉਂਦਾ ਵਾ, ਕਹਿੰਦਾ ਉਹ ਪਿੱਛੇ ਤੇ ਛੱਡ ਆਏ, ਵਿਚਲੀ ਗਲੀ ਜਾਣੀ ਆ।
ਮਿੱਤਰੋ, ਮਾਛੀ ਵਾਲਾ ਆ ਗਏ ਆ ਤੇ ਗਲੀਆਂ ਦੇ ਵਿੱਚੋਂ ਦੀ ਜਾਣਾ ਪੈਣ ਦਿਆ ਵਾ। ਬਾਕੀ ਬੰਨ ਟੁੱਟ ਗਿਆ, ਧੂਸੀ ਬੰਨ ਜਿਹੜਾ ਵਾ, ਜਿਹੜੇ ਆਪਣੇ ਕੁਲਦੀਪ ਧਾਲੀਵਾਲ ਸਾਹਿਬ ਆਂਦੇ ਆ, ਧੂਸੀ ਬੰਨ ਜਿਹੜਾ ਉਹਦੇ ਕਰਕੇ ਟੁੱਟ ਗਿਆ ਵਾ ਤੇ ਉਹਦੇ ਕਰਕੇ ਗਲੀਆਂ ਵਿੱਚੋਂ ਦੀ ਜਾਣਾ ਪੈਣ ਦਿਆ ਵਾ। ਤੇ ਗੁਰੂਆ ਬਹੁਤ ਜ਼ਿਆਦੀ ਟ੍ਰੈਫਿਕ ਆ, ਤਾਂ ਸਾਨੂੰ ਤਾਂ ਅੱਧਾ ਘੰਟਾ ਹੋ ਗਿਆ ਖਪਦੇ ਨੂੰ। ਅਸੀਂ ਟਰੈਕਟਰ ਗਾੜੀਆਂ ਮੋੜ ਕੇ ਆਂਦਾ ਗਲੀਆਂ ਦੇ ਵਿੱਚੋਂ।
ਬਹੁਤ ਕੰਮ ਖਰਾਬ ਹੈ।
ਬਹੁਤ ਜ਼ਿਆਦਾ ਹੀ ਕੰਮ ਖਰਾਬ ਹੈ ਇੱਥੇ। ਮੈਂ ਨਾ ਟ੍ਰੈਫਿਕ ਵੇਖੋ ਯਾਰ, ਬੱਲੇ ਬੱਲੇ ਬੱਲੇ। ਇੱਧਰ ਨੂੰ ਆਪਾਂ ਜਾਣਾ ਵੈਸੇ। ਰਮਿੰਦਰਾ, ਕੋਈ ਚੀਜ਼ ਕਹਿਣੀ ਚਾਹੁੰਦੇ ਹੋ ਤੁਸੀਂ ਨਵੀਂ?
ਕੀ ਹੁਣ ਕੀ ਕਹੀਏ, ਮੰਦਾ ਹੀ ਹਾਲ ਆ। ਟਰੈਕਟਰ ਵੀ ਸਾਡਾ ਲਾਲ ਆ ਇੱਕ ਹਿਸਾਬ ਦਾ।
ਬਹੁਤ ਜ਼ਿਆਦਾ ਮੰਦਾ ਹਾਲ ਯਾਰ, ਟਰੈਕਟਰ ਵੀ ਬਹੁਤ ਜ਼ਿਆਦਾ ਔਖਾ ਹੋਣ ਡਿਆ ਵਾ। ਚੱਲ ਇਹ ਆ ਕਿ ਸਾਥ ਦੇਈ ਜਾਂਦਾ ਸਾਡਾ ਨਾ।
ਸਾਥ ਦੇ ਜਾਂਦਾ ਬਾਬਾ ਦੀਪ ਸਿੰਘ, ਮਿਹਰ ਕਰਨ ਡਿਆ ਪੂਰੀ।
ਬਿਲਕੁਲ ਪੂਰਾ ਪੂਰਾ ਬਾਬਾ ਦੀਪ ਸਿੰਘ ਜੀ ਮਿਹਰ ਕਰਨ ਡੇ ਆ, ਜਿਹੜੀ ਮਰਜ਼ੀ ਗਲੀ ਚੋਂ ਮੋੜੀ ਜਾਂਦਾ ਵਾ, ਮੁੜ ਜਾਂਦਾ ਵਾ।
ਨਿੱਕੇ ਨਿੱਕੇ ਰਾਵਾਂ ਤੋਂ ਕੱਢੀ ਜਾਂਦੇ। ਹਾਂ।
ਇਹਨਾਂ ਆਪਣਾ ਪਿਆਰ ਹੀ ਬੜਾ ਆਸਾਨ ਆ। ਇਹ ਤੁਹਾਡਾ ਪੁੱਤ ਆ, ਇਹ ਤੋਂ ਬਗੈਰ ਤੇ ਮੈਂ ਕੱਖ ਨਹੀਂ ਆ। ਲਓ ਵੀ ਮਿੱਤਰੋ, ਧੂਸੀ ਬੰਨ ਤੇ ਆ ਗਏ ਆ, ਜਿਹੜੇ ਆਪਣਾ ਧਾਰੀਵਾਲ ਸਾਹਿਬ ਨਹੀਂ ਆਂਦੇ ਕਿ ਧੂਸੀ ਬੰਨ ਟੁੱਟ ਗਿਆ, ਉਹ ਬੰਨ ਤੇ ਆ ਗਏ ਆ। ਮਿੱਟੀ ਦੀ ਸੇਵਾ ਡੇ ਕਰਨ ਮਹਾਰਾਜ ਦੀ ਕਿਰਪਾ ਨਾਲ। ਤੇ ਬੰਨ ਬੰਨ ਕੇ ਤੇ ਪੂਰਾ ਚੰਗੀ ਤਰ੍ਹਾਂ ਕਰਕੇ ਤੇ ਫੇਰ ਹੀ ਜਾਵਾਂਗੇ। ਹੁਣ ਮੁੰਡੇ ਸਾਡੇ ਖਾਂਦੇ ਆ ਨਿਊਟਰੀ ਕੁਲਚਾ। ਤੇ ਵੇਖੋ ਇੱਧਰ ਬਹੁਤ ਜ਼ਿਆਦਾ ਪਾਣੀ ਆਇਆ ਗਾੜੀ, ਉੱਥੇ ਵੀ ਇੱਕ ਬੰਨ ਟੁੱਟਾ ਵਾ। ਮਤਲਬ ਕਿ ਜਾਂ ਪਾਣੀ ਬਹੁਤ ਜ਼ਿਆਦਾ ਆ ਗਿਆ, ਹੱਦੋਂ ਵੱਧ ਆ ਗਿਆ। ਹੁਣ ਡਏ ਆ ਬੰਦੇ। ਚਲੋ, ਇੱਕ ਜੇਸੀਬੀ ਉੱਧਰ ਲੱਗੀ ਆ, ਉਹ ਵੀ ਉੱਧਰ ਉਹ ਕਰਾਉਂਦੇ ਆ। ਜੱਟਾ ਪਿੰਡ ਦੇ ਵਿੱਚ ਪਹੁੰਚ ਗਿਆ ਤਾਂ ਗੁਰੂ ਜੀ ਵੇਖੋ ਪਾਣੀ ਵੇਖੋ ਯਾਰ। ਪਾਪਾ ਆਖਣ ਡਿਆ ਕਿ ਮੋਟਰਸਾਈਕਲ ਗਾੜੀ, ਉਹ ਟਰੈਕਟਰ ਤੁਹਾਡਾ ਨਹੀਂ ਜਾਣਾ ਗਾੜੀ। ਆਂਦਾ ਮੇਰਾ ਤਾਂ ਮੋਟਰਸਾਈਕਲ ਹੀ ਬੜਾ ਨਿਕਲਿਆ ਵਾ। ਤੇ ਚਲੋ ਹੁਣ ਵੇਖਦੇ ਆ, ਲਾਉਂਦੇ ਆ ਹਿਸਾਬ। ਤਾਂ ਮੇਰਾ ਇਰਾਦਾ ਸੀ ਕਿ ਉਹ ਐਂਡ ਦੇ ਉੱਤੇ ਘਰ ਆ, ਉਹਨਾਂ ਨੂੰ ਚੌਕਰ ਤੇ ਤੂੜੀ ਲਾ ਕੇ ਆਈਏ। ਉਹ ਬਹੁਤ ਦੂਰ ਆ, ਪਾਣੀ ਦੇ ਵਿੱਚ ਆ ਘਰ। ਚਲੋ ਹੁਣ ਵੇਖਦੇ ਆ ਕੀ ਗੱਲ ਹੁੰਦੀ ਆ, ਜੇ ਲੰਘਿਆ ਜਾਂਦਾ ਤੇ ਫਿਰ ਤਾਂ ਜ਼ਰੂਰ ਲਾ ਕੇ ਆਵਾਂਗੇ। ਇਹਨਾਂ ਨੇ ਮਤਲਬ ਕਿ ਸਾਰਾ ਕੁਝ ਇਕੱਠਾ ਕੀਤਾ ਵਾ ਕਿ
ਇਹ ਥੋੜਾ ਜਿਹਾ ਬੜਾ ਵੀ ਮੰਗ ਤੇ ਜਾ ਕੇ ਜੜ ਜੀ ਦਾ ਝਟਕਾ ਇਹਨਾਂ ਝਟਕੇ
ਮਤਲਬ ਕਿ ਸਾਰਾ ਕੁਝ ਇਕੱਠਾ ਕਰਕੇ ਰੱਖੀ ਜਾਂਦੇ ਆ ਇਹਨੇ ਤੇ ਮਤਲਬ ਕਿ ਜਿਹੜਾ ਲੋੜਵੰਦ ਆ ਉਹਨਾਂ ਨੂੰ ਦਿੰਦੇ ਨਹੀਂ ਆ, ਹਨਾ।
ਨਹੀਂ ਮਿਲਦਾ ਨਾ।
ਹੁਣੇ ਮੈਂ ਪੁੱਛਿਆ ਤੇ ਆਂਦੇ ਆ ਕਿ ਮੇਰੇ ਕੋਲ ਚਾਰ ਵੀ ਹੈਗਾ। ਜੋ ਚਾਰ ਹੈਗਾ ਤੇ ਫੇਰ ਯਾਰ ਚੌਕਰ ਕਿਹੜੀ ਗੱਲੋਂ ਦਈਏ ਆਪਾਂ?
ਨਹੀਂ ਨਹੀਂ, ਉਹ ਚੋਖਰ ਵੇਖ ਮੈਂ ਚੋਖਰ, ਮੈਂ ਪਹਿਲਾਂ ਤੇ ਚੋਖਰ ਘਰ ਤੋਂ ਡੰਗਰਾਂ ਨੂੰ ਤੇ ਜ਼ਿੰਦਗੀ ਚੋਖਰ ਵਿਖਾਈ ਨਾ, ਹੁਣ ਚੋਖਰਾਂ ਵਿਖਾਉਣਾ ਲਾਏ ਹੈ।
ਹਾਂਜੀ, ਬਿਲਕੁਲ ਬਿਲਕੁਲ, ਇਹ ਵੀ ਤੁਹਾਡੀ ਗੱਲ ਸਹੀ ਆ, ਇਹ ਵੀ ਗੱਲ ਤੁਹਾਡੀ ਸਹੀ, ਸਹੀ ਗੱਲ ਹੈ, ਸਹੀ ਗੱਲ ਹੈ ਬਜ਼ੁਰਗੋ, ਬਿਲਕੁਲ ਸੌ ਸੌ ਬੜਾ ਸੌ ਗੱਲ ਕੀਤੀ ਜੇ।
ਆ ਪਾਣੀ ਪਰ ਬੋਤਲਾਂ ਪੀਂਦੇ ਨੇ ਪਹਿਲਾਂ ਭਲਾ ਹੈ। ਸੱਠ ਕਿੱਲੇ ਝੋਨਾ ਮੈਂ ਮਰ ਗਿਆ ਤੇ ਤਿੰਨ ਟਰੈਕਟਰ ਮੇਰੇ ਪਾ ਦਰਿਆ ਡੁੱਬੇ ਪਏ ਆ।
ਹਾਂਜੀ, ਤਿੰਨ ਟਰੈਕਟਰ ਹਾਂਜੀ ਉਥੇ ਡੁੱਬੇ ਪਏ।
ਹਾਂ ਹਾਂਜੀ, ਇੱਕ ਫੋਰ ਬਾਈ ਫੋਰ, ਦੋ ਚਾਰ ਸੌ ਪਝੱਤਰ, ਇੱਕ ਅੱਠ ਸੌ ਪੰਜਾਹ ਪਿੰਡ ਆ। ਹਾਂ,
ਬੱਲੇ ਬੱਲੇ ਬੱਲੇ, ਬਾਬਾ ਧੰਨ ਜਿਗਰਾ ਤੇਰਾ ਓਏ।
ਸਾਡੇ ਟਰੈਕਟਰ ਪਾ ਡੁੱਬੇ ਸਾਰੇ ਪਹਾੜ ਡੁੱਬੇ ਸੱਠ ਕੇ,
ਆਹੋ, ਉੱਥੇ ਬਾਹਰ।
ਕਿੰਨੇ ਝੋਨਾ ਕਿੰਨਾ ਖਰਾਬ ਹੋਇਆ?
ਸੱਠ ਕਿੱਲੇ ਪਤਾ ਇਹਨਾਂ ਨੂੰ।
ਸੱਠ ਕਿੱਲੇ, ਬੱਲੇ ਬੱਲੇ ਬੱਲੇ।
ਤੇ ਇਹੀ ਫੇਰ ਡਾਬੇ
ਮੈਂ ਨਾ ਪਾਪਾ ਧੰਨ ਜਿਗਰਾ ਜਿਹੜਾ ਤੂੰ ਟੈਨਸ਼ਨ, ਮਹਾਰਾਜ ਦੀ ਕਿਰਪਾ ਵਾ, ਕੋਈ ਟੈਨਸ਼ਨ ਨਹੀਂ ਲੈਣੀ, ਕੋਈ ਗੱਲ ਨਹੀਂ, ਟੈਨਸ਼ਨ ਵਾਲੀ ਕੋਈ ਗੱਲ ਨਹੀਂ।
ਉਹ ਆਖਿਆ ਨਹੀਂ ਕੋਈ ਗੱਲ।
ਉਹਨਾਂ ਦੇ ਬਾਬੇ ਦੇ ਮੁੰਡੇ ਬਾਹਰ ਗਏ ਆ, ਕੋਈ ਗੱਲ ਨਹੀਂ।
ਆਹ ਕੋਈ ਗੱਲ ਨਹੀਂ, ਬਾਹਰ ਵਾਲਿਆਂ ਨੇ ਧੂਸੀ ਲਾਉਣੀ ਹੈ ਕਿ ਫਿਰ ਹੱਕ ਬਾਹਰ ਵਾਲਿਆਂ ਨੇ ਲਾਉਣੀ ਹੈ ਕਿ।
ਓਏ ਜਦੋਂ ਪਾਣੀ ਲੰਘ ਨਾ ਫਿਰ ਤੇ ਸੇਵਾ ਸੁਵਾ ਹੋਊਗੀ, ਫਿਰ ਵੇਖ ਲਾ ਕਿੰਨੀ
ਵਾਹਿਗੁਰੂ।
ਮਿੰਟ ਚੱਲ ਜਾ, ਮਿੰਟੋ ਮਿੰਟ ਬਾਪੂ ਡਿੱਗਣਾ ਤੇ ਭੱਜਾ।
ਸੱਠ ਕਿੱਲੇ ਗੁਰੂਆ ਬੜੇ ਹੁੰਦੇ।
ਫਾਇਦਾ ਹੀ ਨਹੀਂ ਯਾਰ ਕੋਈ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ ਜੀ, ਬਾਪੂ ਖੰਡੇ ਵਾਲਿਆ ਕਰ ਮਿਹਰ ਵਾਹਿਗੁਰੂ। ਇੱਧਰ ਵੇਖੋ, ਬੱਲੇ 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 ਬੱਲੇ। ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਰਮਨ ਵੀਰ ਜੀ ਸੇਵਾ ਕਰਦੇ ਹੋਏ ਆਪਣੇ। ਹਰਮਨ ਵੀਰ ਜੀ, ਆਨੰਦ ਆਉਂਦਾ ਪੂਰਾ ਸੇਵਾ ਦਾ?
ਵਾਹਿਗੁਰੂ। ਮੈਂ ਨਾ ਬਾਬਾ ਮਿਹਰ ਕਰੇ, ਛੇਤੀ ਛੇਤੀ ਪਾਣੀ ਸੁਕਾਵੇ ਯਾਰ, ਬਹੁਤ ਮੰਦਾ ਹਾਲ ਯਾਰ। ਇੱਧਰ ਵੇਖ ਫਸਲਾਂ ਵੇਖ, ਇੱਧਰ ਦਿਖਾ ਫਸਲਾਂ।
ਆਹ ਵੇਖੋ, ਸਾਰੀ ਤਬਾਹੀ ਹੋ ਚੁੱਕੀ ਜੀ, ਕੁੱਖ ਬਚਿਆ ਨਹੀਂ ਜੀ।
ਚਲੋ ਬਾਬਾ ਜੀ ਆ ਚੁੱਕੋ ਯਾਰ,
ਆਹ ਵੇਖੋ, ਇੱਧਰ ਵੀ ਥੋੜਾ ਪਾਣੀ ਜ਼ਿਆਦਾ ਹੀ ਆ, ਪਰ ਹੌਲੀ ਹੌਲੀ ਬਾਬੇ ਨੇ ਮਿਹਰ ਨਾਲ ਧੁੱਪ ਲੱਗੀ ਜਾਵੇ ਤੇ ਘਟ ਜੂਗਾ ਸਭ ਕੁਝ।
ਚੁੱਕ ਜੁੱਤੀ
ਬੜੇ ਪਿੰਡ ਤੇ ਸੁੱਕ ਗਏ ਨੇ, ਕਈਆਂ ਦੇ ਬਹੁਤ ਹਜੇ ਵੀ ਪਾਣੀ ਹੈਗਾ ਜੀ। ਆਪਣੇ ਬਹੁਤ ਤਗੜੇ ਸੇਵਾਦਾਰ ਜੀ
ਫੇਰ ਆ ਜਾਂਦੀ ਇੱਕ ਪੰਡ।
ਸਾਹਿਲਪ੍ਰੀਤ ਜੀ ਦੇ ਅੱਧੇ ਉਹ ਆਉਂਦੇ, ਤੁਹਾਨੂੰ ਦਿਖਣੇ ਨਹੀਂ ਬਲੌਗ 'ਚ।
ਬਾਪੂ ਉਹ ਪਿਛਲਾ ਘਰ ਜਿਹੜਾ ਡੁੱਬਿਆ ਵਾ ਉਹ ਕਿੱਥੇ ਘਰ ਦੇ? ਲੋ ਮਿੱਤਰੋ, ਕਿਸੇ ਬਜ਼ੁਰਗ ਦੇ ਘਰ ਤੂੜੀ ਤੇ ਆਪਣਾ ਚੋਕਰ ਲਾਉਣ ਆਏ ਹਾਂ ਤੇ ਪਾਪਾ ਜੀ ਕਹਿੰਦੇ ਕਿ ਜੀ ਚਾਹ ਤੋਂ ਬਗੈਰ ਤਾਂ ਜਾਣ ਨਹੀਂ ਨਾ ਦੇਣਾ ਤੁਹਾਨੂੰ। ਤੇ ਹੁਣ ਚਲੋ ਚਾਹ ਚੁ ਪੀ ਕੇ ਹੁਣ ਪਾਉਂਦੇ ਆ ਚੱਲ ਅੱਗੇ ਨੂੰ। ਆ ਬਜ਼ੁਰਗ ਨੇ ਚਾਹ,
ਕਾਲੂ ਦੋ ਬ੍ਰੇਕ ਲੈ ਚ ਪੈਣਾ ਮਾਰਦੀ ਜਾ
ਵਾਹਿਗੁਰੂ। ਚਲੋ ਪੀਓ ਚਾਹ। ਬਜ਼ੁਰਗ ਦੱਸਣ ਦੇ ਆ ਕਿ ਮਤਲਬ ਕਿ ਉੱਥੋਂ ਉੱਥੋਂ ਤੱਕ ਪਾਣੀ ਸੀ, ਆਂਦਾ ਕੋਠੇ ਤੇ ਸੌਂਦੇ ਰਹੇ, ਬੱਕਰੀਆਂ ਬੱਕਰੀਆਂ ਸਾਰਾ ਕੁਝ ਕੋਠੇ ਤੇ। ਸੱਤ ਅੱਠ ਕਿੱਲਿਆਂ ਦੇ ਝੋਨਾ ਵੀ ਬਰਬਾਦ ਹੋ ਗਿਆ ਸਾਡਾ, ਬਹੁਤ ਨੁਕਸਾਨ ਹੋਇਆ, ਮਤਲਬ ਕਿ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੱਦੋਂ ਵੱਧ ਨੁਕਸਾਨ ਹੋ ਗਿਆ ਜੀ। ਆਹ ਵੇਖੋ ਹੁਣ ਸਕੂਟਰੀਆਂ ਉੱਤੇ ਵਿੱਚ ਲੱਦੀਆਂ ਉਹਦੇ ਟਰਾਲੀ ਦੇ, ਪਾਣੀ ਜਦੋਂ ਆਇਆ ਸੀ ਉਦੋਂ ਉਦੋਂ ਦੀਆਂ ਲੱਦੀਆਂ।
ਓਏ ਰਾਜ, ਜਿਹੜਾ ਡੇਰਾ ਦਿਖਦਾ ਉਹਨੂੰ ਮੋੜ ਲਿਓ, ਜਿੱਦਾਂ ਉਹ ਡੇਰੇ ਤੇ ਗਏ।
ਉਹ ਵਾਹਿਗੁਰੂ ਮਿਹਰ ਕਰੇ। ਬਜ਼ੁਰਗੋ, ਡੰਗਰ ਕਿੰਨੇ ਆ?
ਉਹ ਕਹਿੰਦਾ ਤੂੜੀ ਲਾ ਦੇ, ਉਹਨੂੰ ਲਾ ਕੇ ਦੇ ਯਾਰ। ਤੇ ਫਿਰ ਕੀ ਕਰੀਏ ਹੁਣ, ਸਾਰੇ ਕੋਲ ਹੈਗੀ ਯਾਰ।
ਵਾਹਿਗੁਰੂ ਮਿਹਰ ਕਰੇ।
ਇੱਕ ਦੂਰ ਆ ਕੇ ਪਾਣੀ ਖੜਿਆ ਹੁਣ।
ਵਾਹਿਗੁਰੂ, ਮੈਂ ਨਾ ਸਾਰਾ ਡੰਗਰਾਂ ਵਾਲਾ ਜਿਹੜਾ ਉਹਨਾਂ ਦਾ ਥਾਂ ਨਾ ਸਾਰਾ ਹੀ ਡਿੱਗ ਗਿਆ। ਬੱਲੇ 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 ਬੱਲੇ, ਬਹੁਤ ਨੁਕਸਾਨ ਹੋਇਆ ਗੁਰੂਆ, ਬਾਬਾ ਮਿਹਰ ਕਰੇ।
ਨੀਲੇ ਨੀਲਾ ਹੋ ਜਾਂਦਾ ਬੰਦਾ, ਨੀਲਾ ਹੋ ਜਾਂਦਾ ਬੰਦਾ।
ਬਾਬੇ, ਸੱਪ ਕਿਦਾਂ ਕੀ ਹੋਇਆ?
ਤੂੜੀ ਪਾਉਂਦੇ ਬਾਬਾ ਜੀ।
ਓਹੋ ਹੋ ਹੋ ਹੋ, ਵਾਹਿਗੁਰੂ ਮਿਹਰ ਕਰੇ। ਬੱਲੇ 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 ਬੱਲੇ। ਕੀ ਬਜ਼ੁਰਗੋ ਚਾਹੀਦਾ ਹੋਰ? ਹੁਕਮ ਕਰੋ।
ਚੌਕਰ ਮੈਂ ਆਖਿਆ ਵੀ ਚੌਕਰ ਚੱਲ ਸੁੱਟ ਦਿਓ ਤੇ ਥੋੜੀ ਜਿਹੀ ਤੂੜੀ ਉਹ ਉੱਥੇ ਸੁ- ਲਾ ਦੇ, ਚਿੱਟੀ ਹੈ ਨਾ।
ਤੂੜੀ ਦੱਸੋ ਕਿੰਨੀ ਚਾਹੀਦੀ ਆ?
ਤੂੜੀ ਲਾ ਦਿੰਦੇ ਆ ਆਪਣੇ ਵੇਲੀ ਜਾ ਕੇ ਚਲੋ ਆਪਾਂ।
ਤੂੜੀ ਲਾਓ, ਤੂੜੀ ਲਾਓ, ਚਲੋ ਵੇਲੀ ਲਾ ਕੇ ਚਲੋ।
ਓਏ ਕੱਪੜਾ ਉਹ ਨਾ।
ਕਿੱਥੇ ਚੁੱਕ ਤੁਹਾਡੇ ਡੰਗਰ ਕਿੱਥੇ ਜੇ? ਚ- ਡੰਗਰ ਕਿੱਥੇ ਤੁਹਾਡੇ?
ਮੈਂ ਬਸ ਚੌਤਰਾ, ਉਹ ਕੁੜੀ ਨੇ ਕਿਹਾ ਆਪਾਂ ਉਹਨਾਂ ਦੀ ਮੱਝਾਂ ਤੋਂ।
ਮੱਝਾਂ ਨਹੀਂ, ਤੁਸੀਂ ਦਿਖਾਓ ਨਾ, ਦਿਖਾਓ ਕਿੱਥੇ ਕਿੱਥੇ ਤੁਹਾਡੇ ਹੈ, ਕਿੱਥੇ ਜੇ?
ਹੁਣੇ ਤੇ ਆਂਦੇ ਹੁਣੇ ਤੇ ਆਂਦੇ ਵੀ ਆਹ ਦੋ ਗਾਈਆਂ ਸਾਡੀਆਂ, ਉਹ ਤੇ ਅੰਕਲ ਹੁਣਾਂ ਦੀਆਂ, ਉਹਨੂੰ ਆਪਾਂ ਦੇਤਾ। ਤੁਸੀਂ ਉਹ ਅੰਕਲ ਆਂਦਾ, ਤੁਸੀਂ ਅੱਗੇ ਵੀ ਕਹੀ ਜਾਂਦੇ ਵੀ ਆਹ ਆਹ ਡੰਗਰ ਸਾਡੇ ਆ ਤੇ ਚੋਕਰ ਲਈ ਜਾਂਦੇ ਜੇ।
ਕੌਣ?
ਉਹ ਅੰਕਲ ਕਹਿੰਦਾ ਤੁਹਾਡੇ ਡੰਗਰ ਹੀ ਨਹੀਂ ਇੱਥੇ, ਕਿਹਨੂੰ ਚਾਹੀਦਾ ਵਾ ਵਾ ਵੀ ਡੰਗਰ ਖਾਵੇ ਸਾਨੂੰ।
ਆ ਕੀ ਕੀ ਚਾਹੀਦੀ ਆ? ਨਹੀਂ,
ਇਹ
ਉਹ
ਐਦਾਂ ਮੇਰੀ ਗੱਲ ਸੁਣੋ, ਐਦਾਂ ਨਹੀਂ ਚੰਗੇ ਲੱਗੀਦਾ।
ਗੱਲ ਸਹੀ ਥੋੜੀ ਆ, ਆਪਾਂ ਸੇਵਾ ਤੇ ਆਏ ਆ, ਆਪਾਂ ਸਮਾਨ ਏਦਾਂ ਥੋੜੀ ਦੇਣਾ।
ਅਸੀਂ ਸੇਵਾ ਡੇ ਆ, ਲੋੜਵੰਦ ਵਾਲੀ ਸੇਵਾ ਡੇ ਆ। ਤੁਸੀਂ ਤੁਹਾਡੇ ਕੋਲ ਡੰਗਰ ਵੀ ਨਹੀਂ ਹੈਗੇ, ਕੁਛ ਵੀ ਨਹੀਂ ਹੈਗਾ, ਤੁਸੀਂ ਚੋਕਰ ਕੀ ਕਰਨਾ?
ਜਦੋਂ ਤੇਰੇ ਡੰਗਰ ਹੀ ਨਹੀਂ, ਚੋਕਰ ਕੀ ਕੰਮ ਆਉਣਾ ਤੁਹਾਡੇ?
ਮੇਰੀ ਗੱਲ ਸੁਣੋ, ਦੱਸੋ ਡੰਗਰ ਤੁਸੀਂ ਕਿਸੇ ਦੇ ਦਿਖਾਈ ਜਾਂਦੇ ਜੇ। ਐਦਾਂ ਨਹੀਂ ਚੰਗੇ ਲੱਗੀਦਾ।
ਝੂਠ ਬੋਲਣਾ ਫਿਰ ਏਦਾਂ, ਜੇ ਲੋਕ ਸੇਵਾ ਕਰਨ ਆਉਂਦੇ ਨਾ ਤਾਂ ਮਨ ਟੁੱਟਦਾ ਲੋਕਾਂ ਦਾ।
ਆਖੋ ਮਾਰ, ਇੱਕ ਮਿੰਟ ਬਾਈ, ਮਾਰ ਪਈ ਆ ਸਾਰੇ ਪੰਜਾਬ ਤੇ ਪਈ ਆ, ਆਪਾਂ ਰਲ ਮਿਲ ਕੇ ਸਾਰਾ ਕੁਝ ਇਹ ਕਰਨਾ ਵਾ ਤੇ ਆਪਾਂ ਮਤਲਬ ਕਿ ਕਿਹੜੇ ਕੰਮੀ ਪਏ ਹਨਾ?
ਚੱਲ ਇੱਕ ਚੌਥਾ ਤੋੜਾ ਹੀ ਨਹੀਂ।
ਚੋਕਰ ਦਾ ਕੀ ਮਤਲਬ ਕਿ ਕਰੋਗੇ ਕੀ?
ਚੋਕਰ ਕਰੋਗੇ ਕੀ? ਨਹੀਂ ਨਹੀਂ, ਤੂੰ ਕੋ ਚਾਰ ਪਾਓ, ਚਾਰ ਰੁਪਇਆ ਤੋਂ ਚੋਕਰ ਲੈ ਲਓ।
ਐਦਾਂ ਨਾ ਕਰੋ, ਠੀਕ ਆ? ਮੈਂ
ਉਹ ਉਧਰ ਪਿੰਡ ਚ ਲਾਏ ਸਾਰਾ ਡੇਰਿਆਂ ਦਾ ਗਾੜੀ।
ਸਾਰੇ ਲਾਏ ਸਾਰੇ।
ਇਹਨਾਂ ਕੁਝ ਨਹੀਂ ਬਣਦਾ ਯਾਰ, ਫੋਰਵਰਡ ਨਹੀਂ ਹੋਣੇ ਛੇਤੀ।
ਹਾਂ, ਫਿਰ ਸੇਵਾ ਖੱਟਣ ਦੇ ਤੁਸੀਂ ਬਾਬਾ ਜੀ। ਵਾਹਿਗੁਰੂ ਜੀ। ਸੇਵਾ ਖੱਟਣ ਦੇ ਜੇ ਫਿਰ ਫੁੱਲ। ਭੂਆ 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 ਦੀ ਸੇਵਾ ਕਰਨੀ। ਸਹੀ ਗੱਲ ਹੈ। ਨਹੀਂ ਚਲੋ, ਇਹਦਾ ਮੂੰਹ ਦਿਖਾ ਦੋ। ਕੌਣ ਆਏ? ਮੈਂ ਹੂੰ ਡੌਨ ਤੂੰ ਤੂੰ ਤੂੰ।
ਲਓ ਵੀ ਮਿੱਤਰੋ, ਸੇਵਾ ਹੋ ਗਈ ਆਪਣੀ ਕੰਪਲੀਟ। ਚੋਕਰ ਤੇ ਆਪਾਂ ਤੂੜੀ ਤੇ ਚਾਰਾ ਜੋ ਜੋ ਵੀ ਸਾਰਾ ਕੰਪਲੀਟ ਕਰਕੇ ਤਾਂ ਆਪਾਂ ਹੁਣ ਰਮਦਾਸ ਆ ਗਏ ਆ। ਰਮਦਾਸ ਗੁਰਦੁਆਰਾ ਸਾਹਿਬ ਦੇ ਲਾਗੇ ਆ ਤੇ ਸਾਡੇ ਨਾਲ ਸਾਡਾ ਵੀਰ ਹੈ ਜੱਸੀ। ਉਹ ਜੱਸੀ ਤੂੰ ਐ ਤੇ ਜੱਸੀ ਵੀਰ ਦਾ ਨਾ ਰੈਸਟੋਰੈਂਟ ਖੋਲਿਆ ਵਾ ਨਵਾਂ ਤੇ ਅਸੀਂ ਉੱਥੇ ਚੱਲੇ ਆ।
ਜੱਸੀ ਵੀਰਾਂ ਨੂੰ ਲੱਗੀ ਸੇਵਾ।
ਜੱਸੀ ਵੀਰਾਂ ਦਾ ਕਿ ਉਦਾਂ ਜਾਣ ਨਹੀਂ ਦੇਣਾ ਤੁਹਾਨੂੰ, ਕੁਝ ਖਾ ਪੀ ਕੇ ਜਾਓ। ਤਾਂ ਹੁਣ ਖਾਵਾਂਗੇ ਪੀਵਾਂਗੇ, ਕਿਉਂ ਸਰ? ਐ ਰੱਜਾਂਗੇ ਅੱਜ ਫਿਰ, ਹੈਂ? ਵਾਹਿਗੁਰੂ ਮਿਹਰ ਕਰੇ। ਆਹ ਟਰੈਕਟਰ ਵੇਖੋ ਗਾੜੀ ਕਿੱਡਾ ਸੋਹਣਾ ਬਣਾਇਆ ਸਾਂਢ। ਮੈਂ ਨਾ ਕਿੱਡਾ ਸੋਹਣਾ ਟਰੈਕਟਰ ਬਣਾਇਆ ਵੇਖੋ ਯਾਰ। ਜਿਹੜਾ ਆਪਣਾ ਯੂਥ ਹੈ ਨਾ, ਨਸ਼ਿਆਂ ਵਾਲੇ ਚੱਕਰਾਂ 'ਚ ਨਾ ਪਵੇ ਤੇ ਇਹੋ ਜਿਹੇ ਚੱਕਰਾਂ 'ਚ ਪਵੇ ਤਾਂ ਸਾਰਾ ਕੁਝ ਸੈੱਟ ਆ। ਅਸੀਂ ਸਾਨੂੰ ਵੀ ਜਿੱਦਾਂ ਹੁਣ ਸਾਨੂੰ ਨਾ ਮਸ਼ੀਨਰੀ ਦਾ ਸ਼ੌਂਕ ਆ, ਹਥਿਆਰਾਂ ਦਾ ਸ਼ੌਂਕ ਆ, ਤੇ ਸਾਨੂੰ ਨਸ਼ੇ ਪੱਤੇ ਨਾਲ ਕੋਈ ਲੈਣਾ ਦੇਣਾ ਨਹੀਂ। ਲੋਕੀ ਤੇ ਚਲੋ ਬੜਾ ਨਾਂ ਲਾਉਂਦੇ ਆ, ਪਰ ਲੋਕਾਂ ਦਾ ਹੁਣ ਮੂੰਹ ਫੜ ਲੈਣਾ, ਕੀ ਕਰੀਏ। ਲਓ ਮਿੱਤਰੋ, ਆ ਗਏ ਆ ਜੱਸੀ ਵੀਰ ਸਵੀਟ ਸ਼ਾਪ ਤੇ। ਮੁੰਡੇ ਬਹਿ ਗਏ ਆ, ਸਾਰੇ ਬਹਿ ਗਏ ਆ, ਕੋਕ ਆ ਗਈ ਆ ਮੁੰਡਿਆਂ ਨੂੰ ਸਪਰਿੰਗ ਰੋਲ ਤੇ ਪਤਾ ਨਹੀਂ ਕੀ।
ਹੁਣ ਵੀਰ ਨੂੰ ਇੱਕ ਵਧਾਈਆਂ ਦੋ ਨਵੀਂ ਦੁਕਾਨ ਦੀਆਂ, ਸੇਵਾ ਲੱਗੀ ਪੂਰੀ ਸਾਡੀ।
ਵੀਰ ਵੀਰ ਜੀ ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ। ਇਹ ਉਹੀ ਆ ਜੱਸੀ ਤੂੰ ਐ।
ਸਵੇਰ ਦਾ ਬਹੁਤ ਕੰਮ ਕਰਾਇਆ ਨਾ, ਸੇਵਾ ਕੀਤੀ ਆ। ਇਹ ਉਹ ਜੱਸੀ ਨਹੀਂ ਆ, ਉਹ ਚੋਰੀਆਂ ਕਰਦਾ ਫੜਿਆ ਗਿਆ ਸੀ, ਇਹ ਦੂਜਾ ਇਹਨੇ ਸੇਵਾ ਕਰਨ ਡਿਆ ਵਿਚਾਰਾ।
ਇਹ ਸਾਡਾ ਸੱਜਣ ਆ, ਮਿੱਤਰ ਆ।
ਤੇ ਆਪਾਂ ਸੇਵਾ ਕਰਕੇ ਆਏ ਆ ਤੇ ਸਾਡੇ ਬੰਦੇ ਦੀ ਹੋ ਗਈ ਆ ਆਨਲਾਈਨ ਲੜਾਈ।
ਕਿਹਦੀ ਭਲਾ? ਬਾਈ ਦੀ।
ਆ ਬਾਈ ਦੀ।
ਲੜਾਈਆਂ ਲੜਾਈਆਂ ਕਾਹਦੀਆਂ?
ਬਾਈ ਦੀ
ਬਸ ਮਸਲਾ ਹੱਲ ਕਰਨਾ ਪੈਣਾ ਬਾਈ ਦਾ।
ਆਨਲਾਈਨ ਆਨਲਾਈਨ ਸਟੋਰੀਆਂ ਪੈਣਗੀਆਂ
ਮਸਲਾ ਹੱਲ ਹੀ ਹੈ।
ਠੰਡੇ ਹੋ ਠੰਡਾ ਠੰਡਾ ਪੀ ਕੇ ਫਿਰ ਕਰਦੇ ਆ।
ਹੁਣ।
ਨਹੀਂ, ਇਹੋ ਜਿਹੇ ਇਹੋ ਜਿਹੇ ਹੁਣ ਗੱਲ ਗੱਲ ਸੁਣੋਗੇ, ਇਹੋ ਜਿਹੇ ਕੰਮ ਨਹੀਂ ਕਰਦੇ ਆਪਾਂ। ਬਾਕੀ ਤੁਸੀਂ ਸਿਆਣੇ ਜੇ, ਕੀ ਕਹਿਣ ਲੱਗਾ ਮੈਂ?
ਬਾਕੀ ਸਹੀ ਗੱਲ ਆ। ਟੀ ਇਦਾਂ ਆਵਾਜ਼ ਲਾਣਾ ਟੀ ਉਹਦੀ ਟੀ। ਲਓ ਵੀ ਮਿੱਤਰੋ, ਭਾਲੋ ਵਾਲੀ ਆ ਗਏ ਆਪਾਂ ਤੇ ਭਾਲੋ ਵਾਲੀ ਲੱਗਾ ਆ ਲੰਗਰ। ਮਹਾਰਾਜ ਦੀ ਕਿਰਪਾ ਨਾਲ ਭੁੱਖ ਵੀ ਬਹੁਤ ਜ਼ਿਆਦੀ ਲੱਗੀ ਆ ਤੇ ਲੰਗਰ ਛਕ ਕੇ ਤੇ ਫੇਰ ਪਾਵਾਂਗੇ ਹੁਣ ਪਿੰਡ ਨੂੰ ਚਾਲੇ। ਤੇ ਛਕੀਏ ਯਾਰ ਲੰਗਰ, ਬਹੁਤ ਜ਼ਿਆਦੀ ਭੁੱਖ ਲੱਗੀ ਐ। ਬੱਲੇ ਬੱਲੇ ਬੱਲੇ, ਮਹਾਰਾਜ ਦੀ ਕਿਰਪਾ ਨਾਲ ਵੇਖੋ ਪੰਡਾਲ ਵੀ ਬਹੁਤ ਵੱਡਾ ਹੀ ਲੱਗਾ ਹਨਾ। ਬੱਲੇ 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 ਬੱਲੇ। ਲਓ ਮਿੱਤਰੋ, ਇਹ ਆ ਬਾਬੇ ਨਾਨਕ ਦਾ ਵੀਹਾਂ ਵਾਲਾ ਲੰਗਰ, ਸਾਰੀਆਂ ਸੰਗਤਾਂ ਛਕਣ ਦੀਆਂ। ਇਹ ਬਾਬੇ ਨਾਨਕ ਨੇ ਵੀਹਾਂ ਦਾ ਚਲਾਇਆ ਸੀ ਤੇ ਹਜੇ ਤੱਕ ਨਹੀਂ ਮੁੱਕਿਆ ਤੇ ਨਾ ਹੀ ਮੁੱਕਣਾ ਮਹਾਰਾਜ ਦੀ ਕਿਰਪਾ ਨਾਲ।
ਆ ਚੜ ਗਈ ਆ ਲਾਲ ਤੇ। ਆਏ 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 ਆਏ।